ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਡਾਕਟਰ ਅਰਵਿੰਦ ਜੀ, ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਰਹੇ, ਕੈਨੇਡਾ ਦੀ ਧਰਤੀ ਤੇ ਨੇ, ਸਰੀ ਦੇ ਵਿੱਚ ਆਏ ਹੋਏ ਨੇ। ਸੋ ਡਾਕਟਰ ਸਾਹਿਬ, ਜੀ ਆਇਆਂ ਨੂੰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਗੱਲਬਾਤ ਦਾ ਸੱਦਾ ਦਿੱਤਾ। ਮੈਨੂੰ ਵੀ ਇੱਥੇ ਵੈਨਕੂਵਰ ਸਰੀ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਆਪਣੀ ਸਾਰੀ ਪੰਜਾਬੀ ਕਮਿਊਨਿਟੀ ਨੂੰ ਮਿਲ ਕੇ।
ਜੀ ਡਾਕਟਰ ਸਾਹਿਬ, ਤੁਹਾਡੇ ਬੜੇ ਰੁਝੇਵੇਂ ਰਹੇ, ਤੁਹਾਡੇ ਯੂਨੀਵਰਸਿਟੀਜ਼ ਦੇ ਵਿੱਚ ਲੈਕਚਰ ਵੀ ਨੇ। ਇੱਕ ਵਿਗਿਆਨੀ ਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਜਿਹੜੀ ਉਸ ਸਾਰੀ ਪ੍ਰਸ਼ਾਸਨਿਕ ਖੇਤਰ ਦੀ ਜ਼ਿੰਮੇਵਾਰੀ ਮਿਲਣੀ, ਇਹ ਇੱਕ ਬੜੀ ਵੱਡੀ ਅਹਿਮ ਗੱਲ ਸੀ। ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬੀ ਦੇ ਨਾਂ ਤੇ ਬਣੀ ਇਹ ਯੂਨੀਵਰਸਿਟੀ ਹੈ ਤੇ ਸੰਸਾਰ ਪੱਧਰ ਤੇ ਇਹਦਾ ਮਾਣ ਵੀ ਬੜਾ। ਸੋ ਜਦੋਂ ਅਸੀਂ ਪੰਜਾਬੀ ਜ਼ੁਬਾਨ ਦੀ ਗੱਲ ਕਰਦੇ ਹਾਂ, ਕਈ ਵਾਰ ਇਹ ਗੱਲ ਮਹਿਸੂਸ ਹੁੰਦੀ ਹੈ ਕਿ ਉਹ ਕੁਛ ਨਹੀਂ ਹੋ ਰਿਹਾ ਜਿਹੜਾ ਕਿ ਹੋਣਾ ਚਾਹੀਦਾ। ਸੋ ਤੁਸੀਂ ਬਜ਼ਾਤੇ ਖੁਦ ਇੱਕ ਸਾਇੰਸ ਦੇ ਤੇ ਨਾਲ ਇਸ ਪ੍ਰਸ਼ਾਸਨ ਦੇ ਦੋਨਾਂ ਪੱਖਾਂ ਨੂੰ ਬਹੁਤ ਬਰੀਕੀ ਨਾਲ ਜਾਣਦੇ ਹੋ, ਥੋੜ੍ਹਾ ਇਹਦੇ ਬਾਰੇ ਜ਼ਰੂਰ ਦੱਸਿਓ।
ਵੇਖੋ, ਵਿਗਿਆਨ ਦੀ ਜਿਹੜੀ ਪੜ੍ਹਾਈ ਹੈ ਉਹਨੂੰ ਪੰਜਾਬੀ 'ਚ ਪੜ੍ਹਾਉਣਾ ਕੋਈ ਮੁਸ਼ਕਿਲ ਕੰਮ ਨਹੀਂ ਹੈ।
ਜੀ,
ਮੈਂ ਵਾਈਸ ਚਾਂਸਲਰ ਦੀ ਆਪਣੀ ਟਰਮ ਦੌਰਾਨ ਵੀ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਾਇਆ ਅਤੇ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਾਉਂਦੇ ਸਮੇਂ ਮੈਂ ਆਪਣੇ ਜਿਹੜੇ ਫਿਜ਼ਿਕਸ ਦੇ ਕੋਰਸ ਆ ਉਹ ਪੰਜਾਬੀ 'ਚ ਪੜ੍ਹਾਏ, ਕਿਉਂਕਿ ਪੰਜਾਬੀ ਯੂਨੀਵਰਸਿਟੀ 'ਚ ਇਹੋ ਜਿਹੀ ਕੋਈ ਗੱਲ ਨਹੀਂ ਵੀ ਸਾਰੇ ਕੋਰਸ ਜਿਹੜੇ ਆ ਉਹ ਇੱਕ ਹੀ ਭਾਸ਼ਾ 'ਚ ਪੜ੍ਹਾਉਣੇ ਚਾਹੀਦੇ ਆ। ਸੋ ਇਹੋ ਜਿਹੀ ਕੋਈ ਮੁਸ਼ਕਿਲ ਨਹੀਂ ਹੈ। ਸਾਨੂੰ ਆਪਣਾ ਸੋਚਣ ਦਾ ਤਰੀਕਾ ਬਦਲਣ ਦੀ ਲੋੜ ਹੈ। ਸਾਨੂੰ ਕਈ ਵਾਰੀ ਲੱਗਦਾ ਹੈ ਕਿ ਅੰਗਰੇਜ਼ੀ 'ਚ ਹੀ ਸਭ ਕੁਝ ਵਧੀਆ ਹੋ ਸਕਦਾ ਹੈ, ਪੰਜਾਬੀ 'ਚ ਨਹੀਂ ਹੋ ਸਕਦਾ। ਹਾਲਾਂਕਿ ਕਿਉਂਕਿ ਜੇ ਅਸੀਂ ਖੋਜ ਵਾਲੇ ਪਾਸੇ ਜਾਣਾ ਹੈ, ਵਿਗਿਆਨ ਵਾਲੇ ਪਾਸੇ ਜਾਣਾ ਹੈ, ਤਾਂ ਸਾਨੂੰ ਤਾਂ ਇਹ ਸੋਚਣਾ ਪਏਗਾ ਕਿ ਜਿਹੜਾ ਕ੍ਰੀਏਟਿਵ ਕੰਮ ਹੈ, ਜਿਹੜਾ ਨਵਾਂ ਮੌਲਿਕ ਕੰਮ ਕਿਵੇਂ ਹੋਵੇ। ਅਤੇ ਮੌਲਿਕ ਸੋਚ ਮਨੁੱਖ ਦੇ ਦਿਮਾਗ 'ਚ ਸਭ ਤੋਂ ਚੰਗੀ ਉਹਦੀ ਆਪਣੀ ਜਿਹੜੀ ਭਾਸ਼ਾ ਹੈ ਉਹਦੇ 'ਚ ਹੀ ਪੈਦਾ ਹੁੰਦੀ ਹੈ, ਔਰ ਵਿਦਿਆਰਥੀ ਜੁੜਦਾ ਵੀ ਹੈ ਔਰ ਉਹਨੂੰ ਸਮਝ ਵੀ ਚੰਗੀ ਆਉਂਦੀ ਹੈ ਜੇ ਅਸੀਂ ਪੰਜਾਬੀ 'ਚ ਉਹਦੇ ਨਾਲ ਕਰੀਏ ਗੱਲਬਾਤ। ਇਹ ਨਹੀਂ ਵੀ ਅੰਗਰੇਜ਼ੀ ਨਹੀਂ ਆਉਂਦੀ ਹੋਣੀ ਚਾਹੀਦੀ, ਅੰਗਰੇਜ਼ੀ ਵੀ ਸਿੱਖਣੀ ਚਾਹੀਦੀ ਹੈ, ਕਿਉਂਕਿ ਖਾਸ ਕਰਕੇ ਵਿਗਿਆਨ ਦੇ ਖੇਤਰ 'ਚ ਜਦੋਂ ਅੰਤਰਰਾਸ਼ਟਰੀ ਪੱਧਰ ਦੀ ਗੱਲ ਹੋਏਗੀ ਤਾਂ ਉਦੋਂ ਅੰਗਰੇਜ਼ੀ ਦੀ ਬਹੁਤ ਲੋੜ ਪਏਗੀ ਅਤੇ ਨਾਲ ਨਾਲ ਅੰਗਰੇਜ਼ੀ ਵੀ ਸਿੱਖਣੀ ਚਾਹੀਦੀ ਹੈ। ਪਰ ਪੰਜਾਬੀ ਦੇ ਵਿੱਚ ਜਿਹੜੀ ਗੱਲਬਾਤ ਕਰਨ ਨਾਲ, ਪੜ੍ਹਾਈ ਕਰਨ ਨਾਲ ਮੈਨੂੰ ਲੱਗਦਾ ਵੀ ਅਸੀਂ ਜ਼ਿਆਦਾ ਵਧੀਆ ਵਿਗਿਆਨੀ ਬਣਾ ਸਕਾਂਗੇ ਜਾਂ ਜ਼ਿਆਦਾ ਵਧੀਆ ਵਿਗਿਆਨੀ ਪੈਦਾ ਕਰ ਸਕਾਂਗੇ। ਜਿਵੇਂ ਅਸੀਂ ਡਾਕਟਰੀ ਦੀ ਗੱਲ ਕਰਦੇ ਹਾਂ ਕਿ ਜੇ ਡਾਕਟਰ ਪੰਜਾਬੀ 'ਚ ਗੱਲ ਕਰੇ, ਹੁਣ ਡਾਕਟਰ ਕਰਦੇ ਕੀ ਆ ਵੀ ਮਰੀਜ਼ ਨਾਲ ਤੇ ਉਹ ਮਾੜੀ ਮੋਟੀ ਗੱਲ ਕਰਨ ਤੋਂ ਬਾਅਦ ਆਪਣੀ ਪਰਚੀ ਅੰਗਰੇਜ਼ੀ 'ਚ ਲਿਖਦੇ ਆ। ਉਹ ਵਿਚਾਰਾ ਜਿਹੜਾ ਪੰਜਾਬੀ ਪੜ੍ਹਿਆ ਬੰਦਾ ਉਹ ਪੁੱਛਦਾ ਫਿਰਦਾ ਵੀ ਮੇਰੀ ਪਰਚੀ ਤੇ ਡਾਕਟਰ ਨੇ ਕੀ ਲਿਖਿਆ। ਤੇ ਕੀ ਮਾੜੀ ਗੱਲ ਹੈ ਜੇ ਡਾਕਟਰ ਪਰਚੀਆਂ ਪੰਜਾਬੀ 'ਚ ਲਿਖ ਦਿਆ ਕਰਨ?
ਬਿਲਕੁਲ ਜੀ, ਬਹੁਤ ਗੌਰ ਕਰਨ ਵਾਲੀ ਗੱਲ ਹੈ ਜੀ।